ਗੁੱਡ ਮਾਰਨਿੰਗ ਜੀ। ਅੱਜ ਹੈ ਆਪਣੇ ਪੰਜ ਸਤੰਬਰ ਤੇ daily blog ਡੇ ਸਤਾਰਾਂ। ਅੱਜ ਵਧੀਆ ਧੁੱਪ ਨਿਕਲੀ। ਹਾਂ, ਅੱਜ ਧੁੱਪ ਪੈ ਰਹੀ ਹੈ ਨਾ ਅੱਖਾਂ ਤੇ, ਫਿਰ ਵੀ ਵਧੀਆ ਲੱਗ ਰਿਹਾ। ਇੰਨੇ ਦਿਨ ਹੋ ਗਏ ਮੀਂਹ ਮੀਂਹ, ਅੱਜ ਚਿੜੀਆਂ ਚਹਿ ਚਹਾ ਰਹੀਆਂ ਨੇ। ਇਹ ਦੇਖਿਓ, ਤੁਹਾਨੂੰ ਮੈਂ ਸੁਣਾਉਂਗਾ, ਬੜਾ ਲੱਗ ਰਿਹਾ ਵਧੀਆ। ਤੇ ਅੱਜ ਹੈ ਟੀਚਰਸ ਡੇ ਪੰਜ ਸਤੰਬਰ, ਤਾਂ ਵਰਲਡ ਦੇ ਸਾਰੇ ਟੀਚਰਸ ਨੂੰ ਹੈਪੀ ਟੀਚਰਸ ਡੇ। ਉਹਨਾਂ ਕਰਕੇ ਹੀ ਜੋ ਕਾਮਯਾਬ ਹੋਏ ਨੇ ਉਹ ਕਾਮਯਾਬ ਹੋਏ ਨੇ। ਅੱਛਾ ਟੀਚਰ ਮਿਲਣਾ ਬਹੁਤ ਭਾਗਾਂ ਵਾਲਾ ਕੰਮ ਹੈ। ਤੇ ਮੇਰਾ ਹੈਪੀ ਟੀਚਰਸ ਡੇ ਹੈ ਮੇਰੇ ਸਭ ਤੋਂ ਪਹਿਲੇ ਸਭ ਤੋਂ ਬੈਸਟ ਟੀਚਰ ਪ੍ਰੇਮ ਮੈਮ, ਮੇਰੀ ਗੁਰੂ ਮਾਂ ਹੈ। ਤਾਂ ਪ੍ਰੇਮ ਮੈਮ, ਤੁਹਾਨੂੰ ਹੈਪੀ ਟੀਚਰਸ ਡੇ। ਤੇ ਅੱਜ ਘੱਟੋ ਘੱਟ ਤਿੰਨ ਦਿਨਾਂ ਬਾਅਦ ਮੈਂ ਨਹਾਊਂਗਾ। ਹੋਰ ਮੀਂਹ ਪੈ ਰਿਹਾ ਸੀ, ਠੰਡ ਲੱਗ ਰਹੀ ਸੀ, ਇਸ ਕਰਕੇ ਨਹਾਇਆ ਨਹੀਂ ਮੈਂ, ਪਰ ਅੱਜ ਮੈਂ ਨਹਾਊਂਗਾ। ਇਹ ਹੈ ਮੇਰੀ ਅੱਜ ਦੀ ਆਊਟਫਿਟ। ਆਫਿਸ ਜਾਂਦੇ ਹਾਂ ਕਿਉਂਕਿ ਅੱਜ ਕਾਫੀ ਦਿਨਾਂ ਬਾਅਦ ਆਫਿਸ ਜਾਂਦੇ ਹਾਂ, ਬੈਠਦੇ ਹਾਂ, ਦੇਖਦੇ ਹਾਂ ਕੋਈ ਕੰਮ ਆਵੇ ਤਾਂ, ਕਿਉਂਕਿ ਆਪਾਂ ਆਪਦੇ ਵੱਲੋਂ ਮਿਹਨਤ ਕਰ ਸਕਦੇ ਹਾਂ, ਅੱਗੇ ਦੇਣਾ ਨਾ ਦੇਣਾ ਸਭ ਉਹਦਾ ਉੱਪਰ ਵਾਲੇ ਦਾ ਹੱਥ ਆ। ਨੁਕਸਾਨ ਨਫੇ ਵੀ ਉਸ ਪਰਮਾਤਮਾ ਦੇ ਲਿਖੇ ਹੋਏ ਨੇਗੇ, ਤਾਂ ਦੁਖੀ ਹੋ ਕੇ ਕਿਉਂ ਰਹਿਣਾ। ਪਰ ਤੁਸੀਂ ਸਾਥ ਦਿਓ, ਸਬਸਕ੍ਰਾਈਬ ਕਰੋ ਚੈਨਲ, ਅੱਗੇ ਹੋਰ ਪਿਆਰੇ ਪਿਆਰੇ ਬਲੌਗ ਆਪਾਂ ਲਿਆਉਂਦੇ ਰਹੀਏ, ਮੇਰਾ ਹੌਸਲਾ ਵਧੀ ਜਾਊਗਾ। ਚਲੋ ਆਫਿਸ ਚੱਲੀਏ। ਮੇਰੇ ਪਿੱਛੇ ਲੱਗ ਗਿਆ ਇਹ। ਹਾਂ ਹਾਂਜੀ ਹਾਂਜੀ, ਕਿਉਂ ਮੇਰੇ ਕੋ ਮਾਰਿਆ? ਮੇਰੇ ਕੋ ਮਾਰਦਾ? ਜੇ ਦਾਦੂ ਕੋਲ ਜਾ, ਦਾਦੂ ਕੋਲ ਚਲਾ ਜਾ, ਦਾਦੂ ਕੋਲ, ਦਾਦੂ ਕੋਲ ਚਲਾ ਜਾ, ਰੁਕ ਜਾ, ਓਏ ਰੁਕ ਜਾ, ਦਾਦੂ ਕੋਲ। ਇੱਧਰ ਕੋਈ ਨਹੀਂ ਹੈਗਾ। ਦਾ ਨਹੀਂ, ਮੰਮਾ ਨਹੀਂ ਹੈਗੀ, ਮੰਮੀ ਨਹੀਂ ਹੈਗੀ, ਆ ਜਾ। ਤਾਂ ਜੀ ਚਲੋ ਚੱਲੀਏ ਆਫਿਸ ਪਹਿਲਾਂ, ਬਟ ਗੱਡੀ ਦਾ ਸਟਾਪ ਕਰ ਲਈ, ਆਫਿਸ ਖੋਲ੍ਹੇ, ਸੌਰੀ ਆਫਿਸ ਤਾਂ ਖੋਲ੍ਹਣਾ, ਗੇਟ ਖੋਲ੍ਹ ਲਈ ਪਹਿਲਾਂ ਗੱਡੀ ਬਾਹਰ ਕੱਢਣ ਨੂੰ। ਰੇਲ ਗਾੜੀ ਆ ਗਈ। ਬਿੱਲ ਵੀ ਆ ਗਿਆ। ਦੇਖੀ ਕਿੰਨੇ ਦਾ ਆਇਆ।
ਤਾਂ ਆਪਾਂ ਚੱਲ ਪਏ ਆਪਦੇ ਆਫਿਸ ਨੂੰ ਬਹੁਤ ਦਿਨਾਂ ਬਾਅਦ। ਉਹੀ ਰਸਤੇ, ਉਹੀ ਮੋੜ, ਸਭ ਕੁਝ ਉਹੀ ਹੈ, ਬਟ ਇੱਕ ਉਮੀਦ ਨਵੀਂ ਹੈ ਕਿ ਅੱਜ ਕੁਝ ਨਵਾਂ ਹੋਊਗਾ, ਕੁਝ ਨਵਾਂ ਕੰਮਕਾਜ ਮਿਲ ਜੂ, ਜੋ ਘਾਟਾ ਪਿਆ ਉਹ ਪੂਰਾ ਹੋਣ ਲਈ ਕੋਈ ਕੰਮ ਪਰਮਾਤਮਾ ਭੇਜੂਗਾ। ਤਾਂ ਬਸ ਉਮੀਦ ਹੀ ਰੋਜ਼ ਨਵੀਂ ਹੁੰਦੀ ਹੈ, ਨਹੀਂ ਤਾਂ ਦੁਕਾਨਾਂ ਵੀ ਉਹੀ ਨੇ, ਦਫ਼ਤਰ ਵੀ ਉਹੀ ਨੇ, ਰਾਹ ਵੀ ਉਹੀ ਨੇ, ਸਭ ਕੁਝ ਉਹੀ ਹੈ। ਬਸ ਪੂਰੇ ਸਾਰੇ ਦਿਨ 'ਚ ਹਰ ਇੱਕ ਨਵੇਂ ਦਿਨ ਨਾਲ ਇੱਕ ਨਵੀਂ ਉਮੀਦ ਆਉਂਦੀ ਹੈ। ਭਾਗੋ ਭਾਗੋ ਬਾਈ, ਭਾਗੋ ਭਾਗੋ। ਕੱਲ੍ਹ ਸੀ ਰਾਤ ਇੰਨਾ ਪਾਣੀ ਸੀ, ਅੱਜ ਸੁੱਕਿਆ ਪਿਆ। ਵਧੀਆ ਯਾਰ, ਧੁੱਪ ਜਿਹੀ ਲੱਗੀ ਆ। ਹੋਰ ਪਰ ਮੈਂ ਚੈੱਕ ਕਰਿਆ ਵਾ ਵੈਦਰ, ਅੱਜ ਨਹੀਂ ਹੈਗਾ ਮੀਂਹ ਪੰਜ ਸਤੰਬਰ ਨੂੰ, ਬਟ ਛੇ, ਸੱਤ, ਅੱਠ, ਨੌ ਦਾ ਮੀਂਹ ਦਿਖਾ ਰਿਹਾ। ਬਸ ਵਾਹਿਗੁਰੂ ਮਿਹਰ ਰੱਖੇ। ਕਾਲ ਆ ਗਈ ਸੀਗੀ, ਆਫਿਸ ਤਾਂ ਖੋਲਤਾ, ਪਰ ਮੈਨੂੰ ਲੱਗਦਾ ਸ਼ਿਵ ਜੀ ਮਹਾਰਾਜ ਦੇ ਨੰਦੀ ਦੀ ਮੇਰੇ ਨਾਲ ਜ਼ਿਆਦਾ ਹੀ ਪਿਆਰ ਆ। ਅੱਜ ਫੇਰ ਆਫਿਸ ਦੇ ਮੂਹਰੇ। ਹੋਰ ਯਾਰ ਫੇਰ ਗੋਹਾ ਕਰਿਆ ਪਿਆ। ਹੋਰ ਯਾਰ ਸਵੇਰੇ ਸਵੇਰੇ ਐਕਸਰਸਾਈਜ਼ ਕਰਾਤੀ, ਜੋ ਧੂਪ ਹੋ ਗਈ। ਬਸ ਹੁਣ ਆਫਿਸ 'ਚ ਬੈਠੇ ਆ, ਵੇਟ ਕਰਦੇ ਆ, ਦੇਖਦੇ ਆ ਕੋਈ ਕੁਐਰੀ ਆਉਂਦੀ ਹੈ, ਕੁਛ ਆਉਂਦਾ ਜਿਹਦੇ। ਐਵੇਂ ਇਕੱਲੇ ਜਿਹੇ ਦਾ ਮਨ ਵੀ ਨਹੀਂ ਲੱਗਦਾ ਯਾਰ ਆਫਿਸ ਦੇ ਵਿੱਚ। ਤੇ ਆਪਣੇ ਨਾਲ ਜਿਹੜਾ ਹੋਇਆ ਸੀਗਾ ਫਰੋਡ ਵਾਲਾ ਐਸ ਬੀ I ਦਾ, ਤਾਂ ਹੁਣੀ ਕਾਲ ਆਈ ਸੀ ਐਸ ਬੀ I ਦੇ ਵਿੱਚੋਂ, ਤੇ ਉਹ ਮੈਨੂੰ ਕਹਿ ਰਹੇ ਸੀ ਕਿ ਰੀਇਸ਼ੂ ਕਰ ਦਈਏ ਤੁਹਾਡਾ ਕਾਰਡ। ਤਾਂ ਉਹਦੇ ਵਿੱਚ ਮੈਨੂੰ ਦੱਸਿਆ ਉਹਨਾਂ ਨੇ ਕਿ ਆਪਣੇ ਕਾਰਡ ਦੇ ਉੱਤੇ ਇੱਕ ਲੱਖ ਤੱਕ ਦਾ ਫਰੋਡ ਕਵਰ ਹੈਗਾ। ਤਾਂ ਹੁਣ ਉਹਦਾ ਦੇਖਦੇ ਹਾਂ ਕਿ ਉਹ ਕਲੇਮ ਹੋ ਜੇ ਤਾਂ ਆਪਣੇ ਨਾਲ ਜਿਹੜਾ ਫਰੋਡ ਹੋਇਆ ਵਾ ਫਿਫਟੀ ਫੋਰ ਥਾਊਸੈਂਡ ਦਾ, ਉਹ ਕਵਰ ਹੋ ਜਾਊਗਾ, ਉਹ ਪੇਮੈਂਟ ਵਾਪਸ ਆ ਜਾਊਗੀ। ਤਾਂ ਵਾਹਿਗੁਰੂ ਮਿਹਰ ਰੱਖੇ। ਅਸੀਂ ਤਾਂ ਹੁਣ ਦੋਨੇ ਭਰਾ ਵੀ ਕਰਨ ਜਾ ਰਹੇ ਹਾਂ, ਇੱਕ ਫਾਰਮ ਭਰਨਾ ਵਾ, ਉਹ ਫਾਰਮ ਭਰਨ ਜਾ ਰਹੇ ਹਾਂ। ਤੇ ਉਹ ਫਾਰਮ ਭਰ ਕੇ ਉਹ ਕਹਿੰਦੇ ਸਰ ਕਰ ਭੇਜ ਦਿਓ ਕਿ ਤੁਹਾਡਾ ਅਸੀਂ ਡਿਸਪਿਊਟ ਜੋ ਰੈਜ਼ੋਲੂਸ਼ਨ ਉਹਦਾ ਕੱਢ ਕੇ ਦੇਵਾਂਗੇ ਕੋਈ ਨਾ ਕੋਈ। ਤਾਂ ਤਾਂ ਪਰਮਾਤਮਾ ਕਰੇ ਯਾਰ, ਕਿਉਂਕਿ ਆਪਣੀ ਮਿਹਨਤ ਦੀ ਕਮਾਈ ਆ ਉਹ। ਤਾਂ ਅਸੀਂ ਆਏ ਹਾਂ ਜੀ ਬਾਜ਼ਾਰ ਦੇ ਵਿੱਚ ਹੁਣ, ਮੈਂ ਤੇ ਹੈਪੀ। ਹੈਪੀ ਨਾਲ ਦੀ ਘੜੀ ਦੀ ਕੁਛ ਕੁੰਡੇ ਕੰਡੇ ਜਿਹੇ ਕਢਾਉਣੇ ਸੀਗੇ, ਜਿਹਨੂੰ ਅੜੀ, ਹਾਂ ਅੜੀ ਕਢਾਉਣੀ ਸੀਗੀ ਉਹਨੇ। ਤਾਂ ਆਪਾਂ ਹੁਣ ਚੱਲਦੇ ਹਾਂ ਘੜੀ ਦੀ ਦੁਕਾਨ ਤੇ। ਤੇ ਬਾਜ਼ਾਰ ਦੇ ਵਿੱਚ ਪਟਾਕੇ ਜਿਹੇ ਵੱਜ ਰਹੇ ਨੇਗੇ, ਦੇਖਦੇ ਹਾਂ ਕੀ ਪ੍ਰੋਗਰਾਮ ਹੈ।
ਜੋ ਮਰਜ਼ੀ ਪਵਾ ਲਓ, ਸੈੱਲ ਪਵਾ ਲਓ, ਅੜੀ ਕਢਾ ਲਓ। ਚੱਲ ਇੱਕ ਉਮੀਦ ਜੀ ਹੋ ਗਈ
ਹੋ ਜੂਗਾ,
ਕਿ ਉਹ ਆਜੂ।
ਆ ਜੂਗਾ, ਹੁਣ ਨਹੀਂ ਕੋਈ ਚੱਕਰ।
ਕਿਹੜਾ ਪਵਾਉਣਾ ਫਿਰ? ਇਕੱਠੇ ਹੀ ਕਹਿੰਦਾ ਸੌ ਵਾਲਾ ਪਾ ਦੋ,
ਅੱਠ ਹੀ ਸੌ ਵਾਲਾ ਇੱਕ ਸਾਲ
ਸਾਲ ਚੱਲੂਗਾ।
ਸਹੀ ਗੱਲ। ਉੱਪਰ ਬਣਾ ਆ ਦੇਖ, ਇੱਥੇ ਕਰਕੇ ਉੱਪਰ ਬਣਾ।
ਹਾਂ ਉਧਰ ਹੈ। ਅੱਜ ਮੈਂ ਉੱਪਰ ਆਸਮਾਨ ਨੀਚੇ।
ਕਿਉਂ ਬਣ ਜਾਣਾ ਘੈਂਟ।
ਤਾਂ ਪਵਾ ਲਏ ਜੀ ਘੜੀ ਚ ਸੈੱਲ ਵੀ ਤੇ ਅੜੀ ਵੀ ਕਢਵਾ ਲਈ।
ਅੜੀ ਕਢਾ ਲਈ ਹੁਣ ਘੈਂਟ।
ਹੁਣ ਘੈਂਟ ਲੱਗਦੀ ਹੈ,
ਪਹਿਲਾਂ ਬਾਹਲੀ ਉਹ ਸੀ ਟੱਕਰ।
ਹੁਣ ਫਿੱਟ ਹੋ ਗਏ ਇਹਦੇ ਬਾਂਹ ਤੇ। ਮੇਰਾ ਵੀ ਦਿਲ ਕਰਦਾ ਯਾਰ ਦਾੜੀ ਵਾਲ ਜੇ ਸੈੱਟ ਕਰਾ ਲਈਏ।
ਚੱਲਦੇ ਆ।
ਰੱਬ ਨੇ ਧੁੱਪ ਬੜੀ ਕੈੜੀ ਕੱਢਤੀ, ਆ ਮੀਂਹ ਨਹੀਂ ਪਾਉਣੋਂ ਹਟਿਆ, ਹੁਣ ਧੁੱਪ ਪੂਰੀ ਕੈੜੀ ਕੱਢਤੀ ਕਿ ਇੱਕ ਪਹਿਲੀ ਅੱਜ ਅੱਜ ਜੀ ਸਾਰਾ ਪਾਣੀ ਸੁਕਾ ਦੂੰ।
ਰੱਬ ਬੇਈਮਾਨ ਹੋ ਗਿਆ।
ਬਹੁਤ ਜ਼ਿਆਦਾ ਗਰਮੀ ਹੈ ਯਾਰ। ਅਸੀਂ ਆਪਦੇ ਆਫਿਸ ਆ ਗਏ ਸੀਗੇ, ਬਸ ਬੈਠੇ ਆ, ਵੇਟ ਕਰ ਰਹੇ ਆ ਕਿਸੇ ਕੁਐਰੀ ਦਾ। ਆਹ, ਨੀਂਦ ਆਉਣ ਲੱਗ ਗਈ ਯਾਰ। ਬੁੱਕ ਪੜ੍ਹੀ ਹੈ ਮੇਰਾ ਦਾਗਿਸਤਾਨ, ਅੱਛੀ ਹੈ, ਮਾਂ ਬੋਲੀ ਬਾਰੇ ਹੈ, ਜਨਮ ਭੂਮੀ ਬਾਰੇ ਹੈ। ਹੈਪੀ ਚਲਾ ਗਿਆ ਘਰੇ। ਇੱਕ ਟਿਕਟ ਦੀ ਕੁਐਰੀ ਆਈ ਹੋਈ ਹੈ, ਨੰਦੇੜ ਸਾਹਿਬ ਜਾਣਾ, ਹਜ਼ੂਰ ਸਾਹਿਬ, ਤਿੰਨ ਸੀਟਸ ਨੇ, ਉਹ ਮੈਂ ਕਰਤੀ ਕਨਫਰਮ ਤਾਂ, ਪਰ ਅੰਕਲ ਪੇਮੈਂਟ ਲੈਣ ਗਏ ਹੋਏ ਨੇਗੇ। ਜਿਵੇਂ ਪੇਮੈਂਟ ਆਉਂਦੀ ਹੈ ਫਿਰ ਆਪਾਂ ਉਹਨਾਂ ਨੂੰ ਇਸ਼ੂ ਕਰਕੇ ਦੇ ਦਾਂਗੇ। ਅਰੇ ਮੈਂ ਤਾਂ ਭੁੱਲ ਗਿਆ ਸੀਗਾ, ਘਰੋਂ ਫੋਨ ਆਇਆ, ਬੱਚੇ ਬੁਲਾ ਰਹੇ ਨੇ ਮੈਨੂੰ, ਅੱਜ ਟੀਚਰ ਡੇ ਹੈ ਨਾ, ਕਹਿੰਦੇ ਸੀ ਬਲੌਗ ਦੇ ਵਿੱਚ ਲਿਓ, ਤਾਂ ਉਹਨਾਂ ਦਾ ਬਲੌਗ ਲੈਣਾ। ਤਾਂ ਅੰਕਲ ਕਹਿੰਦੇ ਸਵੇਰੇ ਆਉਣਗੇ, ਕਿਉਂਕਿ ਉਹ ਬੈਂਕ 'ਚ ਗਏ ਸੀਗੇ, ਬੈਂਕ ਨੇ ਚਾਰ ਵਜੇ ਤੋਂ ਬਾਅਦ ਕੈਸ਼ ਦੇਣਾ ਬੰਦ ਕਰ ਤਾਂ ਸੋ ਆਪਣਾ ਹੋ ਗਿਆ ਕਲੀਅਰ ਕਿ ਸਵੇਰੇ ਆਉਣਗੇ। ਹੁਣ ਆਪਾਂ ਚੱਲਦੇ ਹਾਂ ਘਰੇ, ਬੱਚੇ ਮੇਰੀ ਵੇਟ ਕਰ ਰਹੇ ਨੇ। ਪੱਖਾ ਬੰਦ ਕਰ ਦਈਏ, ਏਸੀ ਬੰਦ ਕਰਤਾ।
ਲੌਕ ਲਗਾ ਦਈਏ, ਵਧਾ ਕੇ ਤਾਂ ਬਾਅਦ ਚੋਂ ਜਾਵਾਂਗੇ। ਚਲੋ ਗੱਡੀ 'ਚ ਚੱਲੀਏ। ਗਰਮੀ ਬਾਹਲੀ ਹੋਈ ਪਈ ਆ, ਇੱਕਦਮ ਬਹੁਤ ਗਰਮੀ ਹੋ ਗਈ। ਪੜਦਾ ਮਾਰ ਰਹੀ ਹੈ ਗੱਡੀ ਚੋਂ। ਤਾਂ ਮੈਂ ਆ ਗਿਆ ਘਰੇ, ਗੱਡੀ ਕਰਤੀ ਪਾਰਕ। ਤਾਂ ਕਿੱਥੇ ਨੇ ਬੱਚੇ? ਕਿੱਥੇ ਨੇ ਬੱਚੇ? ਉੱਪਰ ਉੱਪਰ ਨੇ।
ਹਾਂ, ਲਾਈਟ ਗਈ ਹੋਈ ਆ, ਲਾਈਟ ਚਲੀ ਗਈ ਹੈ।
ਲਾਈਟ ਵਗ ਗਈ। ਫਿਰ ਲਾਈਟ ਨਾਲ ਕੀ ਲੈਣਾ?
ਨੀਚੇ ਕਰਾਂਗੇ ਤਾਂ ਤੁਸੀਂ ਇੱਕ ਵਾਰੀ ਪਰ ਸੀਨ ਲੈ ਜਾਓ।
Song।
Scene ਕਿਆ ਲੈਣਾ? ਸੀਨ ਨੂੰ ਕਿਹੜਾ ਉਹ ਵਿਆਹ ਦੀ ਮੂਵੀ ਹੈ।
ਜਿਹਨੇ ਡੈਕੋਰੇਟ ਕੀਤਾ ਹੈ।
ਇਹ ਹਾਂਜੀ ਪਾਪਾ, ਬਲੂਨ ਬਲੂਨ। ਇੰਨੇ ਬੱਚੇ ਆਏ ਨੇ।
ਹਾਂ, ਹਾਲੇ ਟਾਈਮ ਹੋਊਗਾ, ਸਾਢੇ ਚਾਰ ਹੋਣਗੇ।
ਇਹ ਬੱਚਿਆਂ ਦਾ ਹੈਪੀ ਟੀਚਰਸ ਡੇ।
ਇਹ ਉਹ ਬੱਚੇ ਆਏ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਪਹਿਲਾਂ ਹੀ ਡੈਕੋਰੇਸ਼ਨ ਕਰਨੀ ਸੀ ਤੁਹਾਡੇ ਲਈ।
ਆਪਣੇ ਦੋਨੇ ਇਹ ਇਹਨੇ ਆਪਦੇ ਦੋਨੇ ਟੀਚਰਸ ਨੂੰ ਕਰਿਆ ਨੇ।
ਹਾਲੇ ਸਾਢੇ ਚਾਰ ਆਉਣਗੇ ਬਾਕੀ ਬੱਚੇ।
ਏ ਫਤਿਹ ਟਿੰਗਲਿੰਗ ਲਿੰਗ।
ਅੱਜ ਫਤਿਹ ਭੰਗੜਾ ਕਰਕੇ ਦਿਖਾਊਗਾ।
ਇਹ ਫਤਿਹ ਇਹਦਾ ਦਾ ਇਹਦਾ ਪੀਜ਼ਾ ਪੀਜ਼ਾ ਵਾਲਾ ਹੋਇਆ ਸੈਂਟਰ, ਪੀਜ਼ਾ ਸੈਂਟਰ ਹੈ ਇਹਦਾ।
ਇਹ ਵੀ ਅਵਿਰਾਜ ਵੀ।
ਖਵਾਉਂਦਾ ਨਹੀਂ ਪਰ ਇਹ।
ਫਤਿਹ ਤੇਰਾ ਤੇਰਾ।
ਨਾ ਸ਼ਰਮਾਉਂਦਾ ਵੀ ਨਹੀਂ, ਸ਼ਰੇਆਮ ਕਹਿੰਦਾ ਮੈਂ ਨਹੀਂ ਖੜਾਉਂਦਾ।
ਚਾਚੂ ਚਾਚੂ ਕਹਿੰਦੇ ਤੇਰਾਂ ਤੇਰਾਂ ਤਾਂ ਲਿਖਿਆ, ਤੇਰਾਂ ਤਰੀਕ ਨੂੰ
ਖਵਾਉਂਦਾ ਨਹੀਂ ਤੂੰ? ਕਿਉਂ?
ਫ੍ਰੀ ਚ ਵਾਲਾ, ਫ੍ਰੀ ਚ ਗਾਣਾ।
ਤੇਰਾਂ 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 ਨੂੰ।
ਫਰੀਦ
ਅਵਿਰਾਜ ਦਿੱਤਾ ਕਾਰਡ ਦੇ ਨਾਲ ਤੇ ਕੈਂਡੀਜ਼ ਦਿੱਤੀਆਂ ਨੇ।
ਝੂਠ ਹੀ ਮੈਨੂੰ ਦਿੱਤਾ, ਮੈਂ
ਦੁਬਈ ਦੁਬਈ ਦੀਆਂ ਕੈਂਡੀਜ਼ ਲੈ ਕੇ ਆਏ, ਦੁਬਈ ਦੀਆਂ ਕੈਂਡੀਜ਼।
ਮੈਮ, ਕੈਂਡੀ ਫੇਰ ਲੈ ਕੇ ਆਈ ਸੀ।
ਤੇ ਤੇ ਅਵਿਨੂਰ ਨੇ ਵੀ ਮੈਨੂੰ ਕਾਰਡ ਦਿੱਤਾ, ਬਹੁਤ ਸੋਹਣਾ ਨੀਚੇ
ਝੂਠ ਆ ਪਰਸ ਬਣਾ ਕੇ।
ਓਏ ਉਹ ਬੈਲੂਨ ਲਾ ਰਿਹਾ।
ਪਿਆ।
ਓਏ ਡਾਕੂ, ਇੱਧਰ ਆ ਜਾ ਇੱਧਰ।
ਅਬ ਕਿੱਥੇ ਪਿਆ, ਲੈ ਕੇ ਆਈਏ, ਲੈ ਕੇ ਆਈਏ।
ਹਾਂਜੀ, ਉਹ ਨੀਚੇ ਪਿਆ ਬੈੱਡ ਤੇ ਉੱਤੇ ਰੱਖਤਾ ਸੀ ਮੈंने।
ਇਹ ਤਾਂ ਬਲੂਨ ਕਿੱਥੇ ਪਾਈ
ਆ ਜਾ ਅਵਿਰਾਜ।
ਦੀਦੀ, ਦੀਦੀ।
ਓਏ ਉਹਦੀ ਉਹਦਾ ਮਟ ਜੂੜਾ ਜੂੜਾ ਠੀਕ ਕਰਨ ਵਾਲਾ।
Thank you. ਨਹੀਂ ਦੇਖੋ, ਇਹ ਮੇਰਾ ਸਭ ਤੋਂ ਸਵੀਟ ਬੱਚਾ, ਬਹੁਤ ਸਾਊ ਅਵਿਰਾਜ।
ਵਾਹ, ਅਵਿਰਾਜ ਨੇ
Thank you ਅਵਿਰਾਜ।
ਅਵਿਰਾਜ ਨੇ ਦਿੱਤਾ।
ਖੋਲ ਕੇ ਤਾਂ ਦਿਖਾਓ, ਆ ਜਾਓ।
ਆ ਸ਼ਰਾਰਤੀ ਆ ਪੂਰਾ ਸ਼ਰਾਰਤੀ।
ਦੇਖੋ, ਅਵਿਰਾਜ ਗਿਫਟ ਖੋਲ ਕੇ ਦਿਖਾਊਗਾ।
ਮੁੰਡੇ ਦਾ ਜੂੜਾ ਠੀਕ ਕਰਨ ਵਾਲਾ
ਹਾਂਜੀ ਹਾਂ, ਉਰੇ ਆ ਆ, ਮੇਰੇ ਕੋਲ ਆ, ਮੈਂ ਤੇਰਾ ਠੀਕ ਕਰਾਂ।
ਆ ਗਿਫਟ ਦੇ ਰਿਹਾ ਤੈਨੂੰ।
ਆ ਲੈ, ਆ ਲੈ, ਆ ਲੈ।
ਹੈਵਨ ਵੀ ਗਿਫਟ ਦੇ ਰਿਹਾ,
Thank you Heaven.
ਆਪਦੀ ਭੂਆ ਦੀ ਪੈਨ ਉਹਨੂੰ ਦੇ ਰਿਹਾ।
ਉਹ ਲਿਆਓ, ਮੈਂ ਖੋਲਦਾ, ਮੈਂ ਖੋਲਦਾ। ਖੁੱਲ ਗਿਆ।
ਅਰੇ ਖੁੱਲਣ 'ਚ ਟਾਈਮ ਹੀ ਨਾ ਲੱਗ ਰਿਹਾ।
ਉਹ ਬਹੁਤ ਪਿਆਰ ਨਾਲ ਖੋਲਦਾ ਅਵਿਰਾਜ।
ਸਪੈਸ਼ਲ ਗਿਫਟ ਹੈ।
ਮੇਰੇ ਵਰਗਾ। ਇਹ ਪਾਣੀ ਹੈ ਜਾਂ ਹਵਾ?
ਉਹ ਮੈਂ ਤਾਂ ਚਿੜਪੇ ਨਹੀਂ, ਮੈਨੂੰ ਨਹੀਂ ਪਤਾ ਚਿੜਪੇ ਲੈ ਲੈ।
ਇੱਕ ਸੈਕਿੰਡ, ਇੱਕ ਸੈਕਿੰਡ ਬੇਟਾ।
ਹੈਲੋ।
ਹਾਂ, ਅਭੀ ਮੈਂ ਨਹੀਂ, वो ਮੈਂ ਨਹੀਂ, ਮੇਰੇ ਵਾਲਾ ਤਾਂ ਖੋਲ।
ਨਹੀਂ, ਆ ਜਾਓ ਦੋਨਾਂ ਹੀ।
ਅਰੇ ਤੁਸੀਂ ਖੋਲ ਦੋ ਵਿਚਾਰੇ ਦਾ ਇੰਨਾ ਟਾਈਮ।
ਲਿਆਓ ਮੈਂ ਖੋਲਾਂ। ਓਹੋ, ਇੰਨੀਆਂ ਚੇਪੀਆਂ। ਦੇਖਦੇ ਹਾਂ ਜੀ ਕੀ ਗਿਫਟ ਦਿੱਤਾ
ਤੇ ਇਹ ਗਿਫਟ ਹੈ ਐ ਦੂਜੇ ਪਾਸੇ ਖੁੱਲੂਗਾ।
ਸਾਡੇ ਅਵਿਰਾਜ ਵੱਲੋਂ। ਫੜ ਲਓ, ਫੜ ਲਓ। ਨਹੀਂ, ਏਦਾਂ ਹੀ ਖੁੱਲੂਗਾ।
ਇਹ ਜੀ ਮੈਡਮ ਇਹਨਾਂ ਦੀ
ਓਹੋ, ਏਦਾਂ ਹੀ ਖੁੱਲੂਗਾ।
ਆਹ ਖੁੱਲੂਗਾ।
ਆ ਲੈ। Thank you Aviraj,
ਔਰ ਇਹ ਮਿਲਿਆ ਹੈ ਕੱਪ।
ਬਹੁਤ ਪਿਆਰਾ ਹੈ।
ਯੇ, ਬਹੁਤ ਸੋਹਣਾ ਹੈ।
Thank you.
ਚਾਹ ਪੀਆ ਕਰੋਗੇ ਤੇ ਉਹ ਵੀ ਤੁਹਾਡੀ ਮੈਡਮ ਚਾਹ ਵੱਧ ਪੀਂਦੀ ਹੈ।
ਆ ਮੈਨੂੰ ਬਹੁਤ ਪਸੰਦ ਹੈ ਚਾਹ ਪੀਣੀ।
ਆ ਨਹੀਂ,
Thank you. ਆ ਵੀ ਬਣਾਇਆ ਜੀ ਅਵਿਰਾਜ ਨੇ।
Very good. ਇਹਨਾਂ ਬੱਚਿਆਂ ਨੇ ਮੈਨੂੰ ਅੱਜ ਉਹਦਾ ਫੋਟੋਗ੍ਰਾਫਰ ਬਣਾਇਆ।
Thank you. And ਮੈਨੂੰ ਚਾਕਲੇਟ ਵੀ ਮਿਲੀ।
ਕੀ ਹੋ ਗਿਆ?
ਉਹਦੀ ਚਾਕਲੇਟ, ਉਹਦੇ ਬੋਲ ਨੂੰ ਚਾਕਲੇਟ, ਉਹਦੇ ਬੋਲ ਨੂੰ ਚਾਕਲੇਟ ਮਿਲੀ।
ਉਹ ਨਹੀਂ ਆਏ, ਤੂੰ ਕੱਲਾ ਆਇਆ?
What happens?
ਇੱਕ ਹੋਰ ਸਟੂਡੈਂਟ ਆ ਗਿਆ।
ਓਏ, what happens?
ਉਹ ਕੋਈ ਵੀ ਨਹੀਂ ਆਇਆ।
ਜੂੜਾ ਵਿੰਗਾ ਹੋ ਗਿਆ ਨਾ।
ਓ ਮਾਈ ਗॉड, ਓਕੇ। ਕਾਰਡ ਮੈਨੂੰ ਬੁਖਾਰ ਆ ਤਾਂ ਨਹੀਂ।
ਉਸ ਤੋਂ ਬਾਅਦ
ਆ ਵੀ ਨੂਰ ਨੇ ਦਿੱਤਾ। ਇਹ ਬਹੁਤ ਸਵੀਟ ਬੱਚੀ ਹੈ।
ਆ ਜਿਹੜੀ ਤੁਸੀਂ ਮੇਰੇ ਤੋਂ ਫੋਟੋਆਂ ਕਰਾ ਰਹੇ ਹੋ ਨਾ, ਆਹ ਵੀਡੀਓ ਬਣਵਾ ਰਹੇ ਹੋ, ਪੈਸੇ ਲਊ ਸਭ ਤੋਂ।
ਇੱਕ ਵਾਰੀ ਕਹਿ ਦੋ ਹੈਲੋ ਗਾਇਸ, ਆ ਕਹਿ ਦੋ।
ਕੋਈ ਨਹੀਂ ਕਹਿੰਦਾ, ਵਿਚਾਰੇ ਸੰਗਦੇ ਆ ਇਹ।
ਨਾ, ਇਹਨਾਂ ਨੇ ਇਹਨਾਂ ਨੇ ਜਿੱਦ ਕਰੀ ਸੀ ਕਿ ਮੈਮ ਵੀਰਾ ਸਾਨੂੰ ਕਹੇ, ਸਾ- ਅਸੀਂ ਸੋਹਣੇ ਸੋਹਣੇ ਤਿਆਰ ਹੋ ਕੇ ਆਵਾਂਗੇ, ਸਾਡੀ ਵੀਡੀਓ 'ਚ ਅਸੀਂ ਆਉਣੇ ਚਾਹੁੰਦੇ ਆ ਟੀਚਰ ਡੇ ਵਾਲੇ ਦਿਨ।
ਇਹ ਸਾਰੇ ਆਉਣਗੇ।
ਆਏ ਕਾ ਫਤਿਹ, ਆ ਜਾਓ।
ਆ ਫਤਿਹ ਦਾ, ਓਏ ਤੇਰੇ ਤੋਂ ਫ੍ਰੀ ਦਾ ਪੀਜ਼ਾ ਖਾ ਕੇ ਆਉਂ ਮੈਂ।
ਹਾਂ, ਇਹਦਾ ਫਤਿਹ ਪੀਜ਼ਾ ਤੇਰਾਂ ਤੇਰਾਂ ਇਹਦੀ ਸ਼ਾਪ ਹੈ ਐਂਡ ਸਟਿਚਿੰਗ ਵਾਲੀ ਵੀ ਹੈ ਇਹਦੇ ਦਾਦੀ ਜੀ ਦੀ।
ਲੈ ਸਾਲ ਗਿਆ।
ਤੇ ਇਹਦੇ ਵੱਲੋਂ ਆਹ ਪਿਆਰਾ ਜਿਹਾ ਇਹਨੇ ਇਹਦੇ ਵਰਗਾ ਗਿਫਟ ਦਿੱਤਾ ਮੈਨੂੰ। ਇਹਦੇ ਵਿੱਚ ਕੈਂਡੀ ਹੈ।
ਦੁਬਈ ਕੈਂਡੀਜ਼।
ਮੈਂ ਮੈਂ ਬਣਾਇਆ ਸੀ।
ਹਾਂ, ਬਹੁਤ ਪਿਆਰਾ ਹੈ। ਆ ਜਾਓ ਅੱਗੇ। ਆ ਸਾਡੀ ਅ, ਅ, ਕੀ ਸੀ ਨਾਮ ਹੈ, ਭੁੱਲ ਜਾਂਦੀ ਹਾਂ ਸਾਰੀ ਤੇਰਾ ਨਾਮ।
ਐਸ਼ਮੀਨ, ਐਸ਼ਮੀਨ।
ਐਸ਼ਮੀਨ। ਇਹਦਾ ਇਹਦੇ ਨਾਮ 'ਚ ਮੈਂ ਹਮੇਸ਼ਾ ਕਨਫਿਊਜ਼ ਹੁੰਦੀ ਆ। ਇੱਕ ਅਯਾਂਸ਼ੀ ਹੈ ਬੱਚਾ ਉਰੇ, ਇੱਕ ਐਸ਼ਮੀਨ ਹੈ। ਤਾਂ ਇਹ ਸਾਡੀ ਐਸ਼ਮੀਨ, ਇਹ ਬਹੁਤ ਪਿਆਰੀ ਹੈ। ਇਸਨੇ ਮੇਰੇ ਲਈ ਸਪੈਸ਼ਲੀ ਬਣਾਇਆ ਹੈ। Thank you ਐਸ਼ਮੀਨ।
ਆ ਜਿਹੜਾ ਮੇਰੇ ਤੋਂ ਵੀਡੀਓ ਕਰਾ ਰਹੇ ਹੋ ਤੁਸੀਂ ਰਿਕਾਰਡ, ਮੈਨੂੰ ਤਾਂ ਦਿੱਤਾ ਨਹੀਂ ਕੁਛ।
ਅਸੀਂ ਤੁਹਾਨੂੰ ਦਵਾਂਗੇ ਪਾਰਟੀ ਚ ਖਾਣ ਪੀਣ ਨੂੰ।
ਦਊਂਗੇ ਅਸੀਂ ਪਾਰਟੀ 'ਚ ਮੈਨੂੰ ਖਾਣ ਨੂੰ।
ਇਹ ਹੁਣ ਭੰਗੜਾ ਪਰਫਾਰਮੈਂਸ ਵੀ ਲਈ ਹੈ ਇਹਦੀ।
Thank you.
ਆ ਬੇਟਾ ਅਵਿਰਾਜ, ਇੱਧਰ ਆਓ।
ਤਾੜੀਆਂ ਮਾਰੋ, ਤਾੜੀਆਂ, ਟਕ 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 ਟਕ। ਉਹਦੇ ਆਵਾਜ਼ ਪਾਉਂਗਾ ਮੈਂ ਤਾੜੀਆਂ ਦੀ, ਕਲੈਪਿੰਗ ਦੀ ਆਵਾਜ਼ ਪਾਉਂਗਾ।
ਹੁਣ ਬੱਚਿਆਂ ਦੀ ਫਰਮਾਇਸ਼ ਹੈ ਕੁਝ ਖਾਣ ਪੀਣ ਦੀ, ਉਹ ਲੈ ਕੇ ਆਉਣੇ ਆ। ਦਾੜੀ ਯਾਰ ਮੇਰੀ ਸੱਚੀ ਵੱਡੀ ਹੋ ਗਈ।
ਸੋਹਣੇ ਲੱਗ ਰਹੇ ਆ।
ਤਾਂ ਬੱਚਿਆਂ ਨੂੰ ਖਾਣ ਨੂੰ ਲੈ ਕੇ ਆਉਣੇ ਆ ਸਮਾਨ, ਬੱਚਿਆਂ ਨੂੰ ਦਿੰਦੇ ਆ ਪਾਰਟੀ। ਪਰ ਉਸ ਤੋਂ ਪਹਿਲਾਂ ਡੈਡੀ ਤੋਂ ਲੈ ਲਈਏ ਸਕੂਟੀ। ਡੈਡੀ ਯਾਰ ਮੋੜ ਤੇ ਨੇਗੇ, ਕਿੰਨਾ ਗੰਦਾ ਹੋਇਆ ਪਿਆ ਯਾਰ, ਕੀ ਨਹੀਂ ਕਰਦੇ।
ਮੌਸਮ, ਚਲੋ ਮੌਸਮ ਸਾਫ਼ ਹੋ ਗਿਆ ਇੱਕਦਮ ਹੀ।
ਬਾਹਲੀ ਗਰਮੀ ਹੋ ਗਈ, ਸਾਫ਼ ਤਾਂ ਹੋ ਗਿਆ ਹੁਣ ਤਾਂ।
ਪਰਮਾਤਮਾ ਵੀ ਕਹੂਗਾ ਉਹ ਸੈਟੀਸਫਾਈਡ ਨਹੀਂ ਹੁੰਦੇ ਇਹ ਲੋਕ। ਮੀਂਹ ਪਾ ਦੋ ਤਾਂ ਮੀਂਹ ਪਾਈ ਜਾਂਦੇ ਹੋ।
ਹੋਰ ਹੋਰ ਡੈਡੀ ਹੁਣੇ
ਇੱਕ ਕਮਰਾ ਤਾਂ ਬੋਲ ਰਿਹਾ ਹਾਂ।
ਉਹ ਫਿਰਦਾ ਦੇ ਦਾਦਾ ਨਾਲ, ਦਾਦਾ ਪੋਤਾ। ਉਹ ਬੈਠੀ ਬਾਂਦਰੀ।
ਫਿਰ ਮੈਂ ਕੋਲ ਲਗੇ ਬੜੀ ਸਾਫ ਸੁਥਰੀ ਬਣਦੀ।
ਆ ਗਿਆ। ਹੈਵਨ, ਕੀ ਹੈ ਓਏ? ਕੀ ਹੈ,
ਮੰਕੀ।
ਕੀ ਹੈ, ਕੀ ਹੈ?
ਨੀਚੇ ਨਾ ਜਾਈ, ਨੀਚੇ ਨਾ ਜਾਈ, ਠੋਕ ਨਹੀਂ।
ਤਾਂ ਅਸੀਂ ਸਮਾਨ ਲੈਣ ਆਏ ਸੀਗੇ ਐਸ ਕੇ ਫਾਸਟ ਫੂਡ ਦੇ। ਪ੍ਰਦੀਪ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਹੋ ਗਿਆ ਹੋਊਗਾ ਸਤਾਰਾਂ ਅਠਾਰਾਂ ਮਹੀਨੇ।
ਸਤਾਰਾਂ,
ਸਤਾਰਾਂ ਅਠਾਰਾਂ ਸਾਲ।
ਸੱਤ ਅੱਠ ਸਾਲ, ਸਤਾਰਾਂ ਅਠਾਰਾਂ ਸਾਲ।
ਸਤਾਰਾਂ ਅਠਾਰਾਂ।
ਇਸ ਤੋਂ ਬਾਅਦ ਬੱਚਿਆਂ ਦਾ ਮਨ ਸੀਗਾ ਖਾਣ ਦਾ ਸਪਰਿੰਗ ਰੋਲਸ। ਹੁਣ ਆਪਾਂ ਸਪਰਿੰਗ ਰੋਲ ਲੈਣ ਆਏ ਆ ਤੇ ਉਹ ਆਪਾਂ ਲਵਾਂਗੇ ਟਰੀ ਟੱਪ ਤੋਂ। ਇਹਨਾਂ ਦੀ ਮਿਹਨਤ ਨਾਲ ਅਸੀਂ ਆਪਦੇ ਅੱਖੀ ਦੇਖੀ ਹੈ। ਪਹਿਲਾਂ ਨਾ ਇਹ ਛੋਟੀ ਜਿਹੀ ਦੁਕਾਨ ਹੁੰਦੀ ਸੀਗੀ ਆਹ ਦੁਕਾਨਾਂ ਦੇ ਵਿੱਚ ਜਮੀ ਐਂਡ ਤੇ, ਤੇ ਮਿਹਨਤ ਨਾਲ ਇੰਨਾ ਵੱਡਾ ਰੈਸਟੋਰੈਂਟ ਕਰਿਆ। ਆਪਦੀ ਅੱਖੀ ਦੇਖਿਆ ਹੋਇਆ ਸਾਡੀ ਸਾਰੀ ਮਿਹਨਤ ਇਹ। ਓਏ ਓਏ, ਸਤਿ ਸ਼੍ਰੀ ਅਕਾਲ ਜੀ।
ਮੇਰਾ ਫੇਵਰੇਟ ਹੈ ਉਹ
ਕੀ ਚਾਂਪ ਬਰਗਰ ਖਾਣਾ ਚਾਹੁੰਦੇ ਹੋ?
ਚਾਂਪ ਬਰਗਰ।
ਖਾਣਾ ਜੀ ਚਾਂਪ ਬਰਗਰ। ਬਰਗਰ ਖਾਏਗਾ ਤੂੰ? ਹੈ ਉਹ ਬਰਗਰ ਖਾਓਗੇ?
ਕਹਿਦਾ ਬੋਲਣ ਚ ਟਾਈਮ ਲੱਗਦਾ, ਕਹਿਦਾ।
ਬਰਗਰ ਕਹਿ ਦੋ।
Concrete dreams where the neon glows. Every block tells a tale the whole city knows. Rhythms in the shadows where the cold wind blows. Life's a gamble on these streets, anything goes. Boom bap echoes through the alleys at night. Soulful samples lift.
ਤੇ ਇਹ ਬੱਚਾ ਆਪਦੀ ਕ੍ਰੀਏਟੀਵਿਟੀ ਕਰਕੇ ਲਿਆਇਆ।
Basically, this is a pencil with a nib, and this this is a card.
O
And there is a very beautiful rose for me,
ਜੋ ਫਾੜਤਾ ਨੇ ਹੈਵਨ ਨੇ।
जो मेरे बेटे ने ऑलरेडी फाड़ता। चलो, लेटर हैगा। To my best teacher, ma'am, you are so beautiful and cute. Your eyes are so sweet. You are my very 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 best teacher. Your sound is so sweet. You are so cute. I make one song on you, that is in the next slip. Next slip.
ਅਗਲੀ ਪਰਚੀ ਮੈਂ ਹੈ।
ये सॉन्ग है। Thank you so much teacher जी, हमको पढ़ाने के लिए। याद रखेंगे लाइफ में हम आपसे जो भी है सीखे। A B C one two three, history और ज्योग्राफी, साइंस में होती थी मुश्किल, आपने इजी कर दी। Thank you so much.
hey
इतना ही नहीं, एक और चीज है, one more thing, mango.
ਟਿੰਗ ਟਿੰਗ ਟਿੰਗ।
Thank you so much.
ਤਾਂ ਜੀ, ਤਾਂ ਆਪਦਾ ਆਫਿਸ ਕਰਕੇ ਬੰਦ, ਆਪਾਂ ਚੱਲਦੇ ਆਂ। ਸੈਂਡੀ ਤੁਹਾਡੀ ਭਰਜਾਈ ਨੇ ਅੰਦਰ ਕਰਤੀ। ਬਾਕੀ ਹੁਣ ਅਜੇ ਇਹਦਾ ਲੋੜ ਨਹੀਂ ਹੈਗੀ ਆਪਾਂ ਨੂੰ, ਲੈਪਟਾਪ ਵਗੈਰਾ ਤਾਂ ਆਫਿਸ 'ਚ ਹੀ ਰਹਿਣ ਦੀ ਵੈਸੇ ਲੋੜ ਨਹੀਂ ਹੈਗੀ।
Laptop ਲੈ ਲੈ, ਲੈਪਟਾਪ ਜੇ ਲੋੜ ਪੈਗੀ ਫਿਰ, ਜੇ ਜੇ ਮੀਂਹ ਪੈ ਗਿਆ, ਆਪਾਂ ਕੱਲ ਨਾ ਆ ਪਾਏ।
ਨਹੀਂ ਪੈਂਦੀ, ਸਵੇਰੇ ਸਵੇਰੇ ਲਾਓ। ਆ ਜਾਓ, ਅਰੇ ਆ ਜਾਓ। ਮੀਂਹ ਆਫਿਸ ਵਧਾਤਾ ਆਪਾਂ ਨੇ, ਬਸ ਹੁਣ ਘਰੇ ਜਾਂਦੇ ਆ। ਇੱਕ ਟਿਕਟ ਦੀ ਕੁਆਰੀ ਹੋਰ ਆਈ ਹੋਈ ਹੈ ਜਕਾਰਤਾ ਤੋਂ ਸ਼ਾਰਜਾ, ਭੇਜਤੀ, ਦੇਖੋ ਕੀ ਬਣਦਾ ਉਹਦਾ।
ਇੱਕ ਤਾਂ ਯਾਰ ਕੱਪੜੇ ਖਰਾਬ ਕਰ ਰਹੇ ਮੈਨੂੰ, ਕਿਉਂਕਿ ਇੰਨੇ ਦਿਨ ਹੋ ਗਏ ਪੈਂਟ ਪੁੰਟ ਪਾਈ ਨਹੀਂ ਹੈਗੀ, ਘਰੇ ਹੀ ਹੁੰਦੇ ਸੀਗੇ। ਅੱਜ ਪਾਈ ਆ, ਅੱਜ ਘੁੱਟਣ ਜਿਹੀ ਮਹਿਸੂਸ ਹੋਈ ਜਾਂਦਾ। ਹੁਣ ਯਾਰ ਘਰੇ ਜਾ ਕੇ ਜਲਦੀ ਜਲਦੀ ਕੱਪੜੇ ਚੇਂਜ ਕਰੀਏ। ਪਰ ਉਸ ਤੋਂ ਪਹਿਲਾਂ ਹੁਣ ਆਫਿਸ ਬੰਦ ਕਰਕੇ ਘਰੇ ਗਏ ਸੀ, ਬਟ ਮਿਸਿਸ ਕਹਿੰਦੀ ਕਿ ਹੈਵਨ ਦੇ ਲਈ ਦਵਾਈ ਲੈ ਕੇ ਆਉਣੀ ਆ, ਉਹਦੇ ਖਾਰਿਸ਼ ਜਿਹੀ ਹੋਈ ਜਾ ਰਹੀ ਹੈ ਖੁਸ਼ਕੀ ਕਰਕੇ, ਤਾਂ ਉਹ ਦਵਾਈ ਲੈਣ ਆਏ ਆ। ਤਾਂ ਮਿਸਿਸ ਦਵਾਈ ਲੈ ਰਹੀ ਆ। ਇਹ ਮੇਰੇ ਮਾਮਾ ਜੀ ਦੀ ਦੁਕਾਨ ਹੈ, ਤਾਂ ਮਿਸਿਸ ਦਵਾਈ ਲੈ ਰਹੇ ਹੈਗੇ। ਇਹ ਜਨਾਨੀ ਮੇਰੀ ਬਹੁਤ ਦਿਮਾਗ ਖਾਂਦੀ ਹੈ। ਹੋਇਆ ਕਿ ਮੈਂ ਬੈਠਾ ਟਿਕਟ ਦਾ ਕੰਮ ਕਰ ਰਿਹਾ ਤੇ ਆ ਕੇ ਮੈਨੂੰ ਠੁੰਗ ਤੇ ਠੁੰਗ, ਚੱਲੋ ਚੱਲੋ, ਮੈਂ ਕੰਮ ਕਰ ਰਿਹਾ, ਇੱਕ ਮਿੰਟ ਚੱਲਣ ਨੂੰ ਚੱਲਾਂਗੇ ਹੀ।
ਮੈਂ ਚੱਲੋ ਨਹੀਂ ਕਹਿ ਰਹੀ, ਮੈਂ ਤੁਹਾਨੂੰ ਗੱਲ ਦੱਸ ਰਹੀ ਸੀ।
ਪਰ ਮੈਨੂੰ ਪਿਆਰ ਹੀ ਆ ਇਹ, ਤਾਂ ਕਰਕੇ ਤਾਂ ਮੈਂ ਤਾਂ ਕਰਕੇ ਤਾਂ ਮੈਂ ਸਹਿ ਲੈਂਦਾ,
ਇਹ ਬੰਦਾ ਨਾ ਇਹ ਐਪ ਬਦਲ ਗਿਆ ਇਹ ਬੰਦਾ। ਓਹ, ਇਹ ਬੰਦਾ ਬਦਲ ਗਿਆ।
ਨਹੀਂ ਤਾਂ ਇਹਦਾ ਲੈ ਕੇ ਨਾ ਇਹਦੇ ਪਾ ਕੇ ਸਮੈਕ ਇਹਨੂੰ ਸਿੱਟ ਲੈਣਾ।
ਇਹ ਬੰਦਾ ਬਦਲ ਗਿਆ। ਇਹ ਵਿਆਹ ਤੋਂ ਪਹਿਲਾਂ ਮੇਰੀ ਸਾਰੀਆਂ ਗੱਲਾਂ ਨਾ ਇਹੋ ਸੀ, ਗੱਲ ਨਹੀਂ ਦੱਸਦੇ, ਗੱਲ ਨਹੀਂ ਕਰਦੇ।
ਨਹੀਂ, ਮੈਂ ਹੁਣ ਵੀ ਉਵੇਂ ਹੀ ਆ,
ਹੁਣ ਹੁਣ ਮੈਂ ਤੰਗ ਕਰਦੀ ਆ।
ਤੰਗ ਤਾਂ ਕਰਦੇ ਆ। ਤਾਂ ਆਪਾਂ ਨੇ ਆਪਦੀ ਕੱਪੜੇ ਚੇਂਜ ਕਰ ਲਏ, ਇਹੋ ਜਿਹੇ ਕੱਪੜਿਆਂ 'ਚ ਆਉਂਦਾ ਆਰਾਮ। ਹੋਰ ਉਹਦਾ ਟੈਟ ਟੈਟ ਜਿਹੇ ਬੰਨੇ ਬੰਨੇ ਕੱਪੜੇ 'ਚ ਬਹੁਤ ਔਖਾ। ਮੈਂ ਤਾਂ ਇਹੋ ਜਿਹੇ ਕੱਪੜਿਆਂ 'ਚ ਖੁਸ਼ ਰਹਿੰਦਾ, ਖੁੱਲ੍ਹੇ ਡੁੱਲਿਆਂ 'ਚ। ਅਤੇ ਮੈਂ ਮੇਨਲੀ ਜਿੰਮ ਨਹੀਂ ਲੈ ਕੇ ਆਇਆ ਸੀਗਾ, ਤਾਂ ਜਿੰਮ ਵੀ ਸ਼ੁਰੂ ਕਰਦੇ ਹਾਂ ਅਤੇ ਬਸ ਉੱਥੇ ਕੱਢਿਆ ਕਰਾਂਗੇ ਫਿਰ ਅੱਗ। ਅਜੇ ਨਾ ਕਿਸਮਤ ਝੁੱਡੂ ਚੱਲ ਰਹੀ ਆ, ਪਤਾ ਕਿਉਂ? ਕਿੰਨਾ ਕੁਝ ਹੋ ਰਿਹਾ ਹੋ ਰਿਹਾ ਹੋ ਰਿਹਾ। ਆਹ ਗੇਮ ਖੇਡਣੀ ਖੇਡੀ ਸ਼ੁਰੂ ਕਰੀ ਹੋਈ ਆ। ਇਸ ਗੇਮ ਦੇ ਵਿੱਚ ਨਾ ਆਹ ਵਾਲਾ ਮਿਸ਼ਨ ਮੈਂ ਘੱਟੋ ਘੱਟ ਚਾਰ ਵਾਰ ਕਰ ਲਿਆ। ਕਦੇ ਲਾਈਟ ਵਗ ਗਈ, ਫਿਰ ਚਲਾਇਆ ਚਲਾਇਆ, ਫਿਰ ਲਾਈਟ ਵਗ ਗਈ, ਫਿਰ ਚਲਾਇਆ ਚਲਾਇਆ, ਫਿਰ ਲਾਈਟ ਵਗ ਗਈ, ਫਿਰ ਖੇਡਿਆ ਖੇਡਿਆ, ਫਿਰ ਲਾਈਟ ਵਗ ਗਈ। ਚਾਰ ਵਾਰੀ, ਚਾਰ ਵਾਰ ਮੈਂ ਇਹਦੇ ਵਿਲਨ ਨੂੰ ਮਾਰ ਲਿਆ। ਹੋਰ ਯਾਰ। ਤਾਂ ਆਪਣਾ ਦੋ ਟਿਕਟਸ ਆਪਾਂ ਬੁੱਕ ਕਰਤੀਆਂ। ਇਹ ਆਪਣੀ ਜਕਾਰਤਾ ਟੂ ਸ਼ਾਰਜਾ ਦੀਆਂ ਨੇਗੀਆਂ, ਬਹੁਤ ਵਧੀਆ ਚੀਪ ਰੇਟ ਦੇ ਉੱਤੇ ਦਿੱਤੀਆਂ ਨੇ। ਅਲੱਗ-ਅਲੱਗ ਆਪਸ਼ਨ ਦਿੱਤੇ ਸੀਗੇ, ਇਕਵੰਜਾ ਹਜ਼ਾਰ ਤੋਂ ਸ਼ੁਰੂ ਹੋ ਕੇ ਹੁਣ ਆਪਾਂ ਨੇ ਇਹ ਟਿਕਟ ਕਰਤੀ ਸੈਂਤੀ ਹਜ਼ਾਰ ਛੇ ਸੌ ਦੇ ਸਮਥਿੰਗ। ਹਾਂ, ਸੈਂਤੀ ਹਜ਼ਾਰ ਛੇ ਸੌ ਦੇ ਵਿੱਚ ਇੱਕ ਟਿਕਟ, ਜਦ ਕਿ ਦੋ ਟਿਕਟਾਂ ਪਝੱਤਰ ਹਜ਼ਾਰ ਦੋ ਸੌ ਦੀਆਂ ਪਈਆਂ ਨੇ। ਤਾਂ ਟਿਕਟ ਕਨਫਰਮ ਕਰਤੀ ਜੀ, ਦੋ ਦੋ ਟਿਕਟਸ ਹੋ ਗਈਆਂ। ਮਾਰਨਿੰਗ ਦੇ ਦਾਂਗੇ, ਕਿਉਂਕਿ ਹੁਣ ਕਲਾਇੰਟ ਦਾ ਨੰਬ ਫੋਨ ਨਹੀਂ ਲੱਗ ਰਿਹਾ, ਤਾਂ ਮਾਰਨਿੰਗ ਉਹਨਾਂ ਨੂੰ ਆਪਾਂ ਟਿਕਟਾਂ ਪ੍ਰੋਵਾਈਡ ਕਰਵਾ ਦਾਂਗੇ। ਤਾਂ ਇਸੇ ਤਰ੍ਹਾਂ ਤੁਹਾਡੀ ਵੀ ਕੋਈ ਕੁਐਰੀ ਹੁੰਦੀ ਹੈ, ਦੇਖੋ ਰਾਤ ਦੇ ਸਾਢੇ ਦਸ ਹੋ ਗਏ, ਪਰ ਆਪਾਂ ਬੈਠੇ ਹਾਂ ਸਿਸਟਮ ਦੇ ਉੱਤੇ, ਆਪਾਂ ਕੰਮ ਤੁਹਾਨੂੰ ਕਰਕੇ ਦੇਵਾਂਗੇ। ਤੁਸੀਂ ਆਪਦੀ ਕੁਐਰੀ ਕਦੋਂ ਮਰਜ਼ੀ ਭੇਜ ਸਕਦੇ ਹੋ, ਤੁਹਾਨੂੰ ਆਪਾਂ ਆਪਦੇ ਵੱਲੋਂ ਬੈਸਟ ਸਰਵਿਸ ਦੇਵਾਂਗੇ ਜੀ। ਤਾਂ ਇਸ ਦੇ ਨਾਲ ਜੀ ਅੱਜ ਆਪਾਂ ਨੂੰ ਵਧੀਆ ਕੰਮ ਵੀ ਆ ਗਿਆ। ਇੱਕ ਗਾਜੇ ਤੋਂ ਨੰਦੇੜ ਵਾਲੀ ਹੈ, ਗਾਜ਼ੀਆਬਾਦ ਤੋਂ ਨੰਦੇੜ ਵਾਲੀ, ਉਹ ਕੱਲ੍ਹ ਕਰਾਂਗੇ ਟਿਕਟ ਆਪਾਂ।
ਤਾਂ ਚਲੋ ਥੋੜ੍ਹੀ ਜਿਹੀ ਕਮਾਈ ਹੋਈ, ਵਧੀਆ ਆਫਿਸ ਵੀ ਖੁੱਲ੍ਹਿਆ, ਦਿਨ ਵੀ ਖੁੱਲ੍ਹਾ ਰਿਹਾ, ਕੁੱਲ ਮਿਲਾ ਕੇ ਵਧੀਆ ਰਿਹਾ। ਅਤੇ ਬੈਂਕ ਵੱਲੋਂ ਵੀ ਆ ਗਿਆ ਸੀਗਾ ਕਿ ਆਪਾਂ ਨੂੰ ਦਾ ਆਪਣੇ ਕੋਲ ਇੱਕ ਲੱਖ ਰੁਪਏ ਦਾ ਫਰੋਡ ਕਵਰ ਹੈਗਾ ਆਪਣੇ ਉਹਦੇ ਵਿੱਚ, ਇਹ ਕ੍ਰੈਡਿਟ ਕਾਰਡ ਦੇ ਵਿੱਚ। ਤਾਂ ਦੇਖੋ ਉਹ ਵੀ ਸ਼ਾਇਦ ਮਿਲ ਜਾਣ ਵਾਪਸ। ਤਾਂ ਕੁੱਲ ਮਿਲਾ ਕੇ ਸਭ ਕੁਛ ਵਧੀਆ ਹੋਇਆ। ਤਾਂ ਇਸ ਦੇ ਨਾਲ ਹੀ ਖੁਸ਼ੀ ਖੁਸ਼ੀ ਕੰਮ ਨਿਬੇੜ ਕੇ, ਸਭ ਕੁਛ ਕਰਕੇ ਆਪਾਂ ਅੱਜ ਕਰਦੇ ਹਾਂ ਆਪਣੇ ਬਲੌਗ the and. ਅਗਰ ਬਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਕੱਲ੍ਹ ਨੂੰ ਜੀ। Good night.